ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਈ ਕਾਲਾ ਤੇ ਬੱਬੂ, ਇਹਨਾਂ ਕੋਲੋਂ ਬਹੁਤ ਸਾਰੀਆਂ ਵੀਡੀਓ ਹੁਣ ਤੱਕ ਬਣਾਈਆਂ ਤੇ ਅੱਜ ਫੇਰ ਇੱਕ ਵੀਡੀਓ ਬਣਾਉਣ ਲੱਗੇ ਆ। ਅੱਜ ਫੇਰ ਕੁਝ ਗੱਭਣ ਤੇ ਕੁਝ ਸੂਈਆਂ ਸਵਾਈਆਂ ਗਾਵਾਂ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਂਗਾ। ਸੈਦੋਕੇ ਪਿੰਡ ਮੋਗੇ ਜ਼ਿਲ੍ਹੇ 'ਚ ਪੈਂਦਾ ਤੇ ਇਹਦੇ ਨੇੜੇ ਭਦੌੜ ਵੀ ਰਹਿ ਜਾਂਦਾ ਹੈ। ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਉਹਦਾ ਹੱਕ ਆ ਵੀ ਉਹ ਆ ਕੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦ ਲੇ। ਨੰਬਰ 2 ਸਕਰੀਨ ਉੱਤੇ ਚੱਲਣਗੇ ਤੇ ਤੁਸੀਂ ਕਾਲ ਕਰੋਗੇ। ਆਓ ਮਿਲਦੇ ਆ ਬਾਈ ਨੂੰ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਆਪਾਂ ਗਾਵਾਂ ਕਾਫੀ ਦਿਖਾਉਣੀਆਂ।
ਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਇਧਰਲੇ ਪਾਸੇ।
ਜਗਜੀਤ ਵੀਰੇ, ਪਲੂਣ ਵੱਛੀ, ਚੌਕ ਦਾ ਇੱਕ ਦੰਦ ਚੱਕਿਆ ਹਜੇ। ਸਾਰਾ ਇਹਦਾ ਆਪਾਂ ਨੂੰ ਤਿੰਨ ਪੀੜ੍ਹੀਆਂ ਦਾ ਆਪਾਂ ਡਾਟਾ ਦੇ ਦਾਂਗੇ। ਪਲੂਣ ਵੱਛੀ ਬਾਈ 30 ਲੀਟਰ ਤੋਂ ਉੱਪਰ, 30, 32, 32, 33 ਲੀਟਰ ਖੁੱਲਾ ਦੁੱਧ ਦੇਊ ਬਾਈ ਵਿੱਚ।
ਕੀ ਭਾਅ ਰਹੂਗਾ ਇਹਦਾ ਕਾਲੇ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ, 1,65,000 ਰੁਪਏ ਦੀ ਵੈੜ ਦੇ ਦਾਂਗੇ।
ਬੱਚਾ ਇਹਦੇ ਨਾਲ?
ਨਹੀਂ ਬਾ, ਗੱਭਣ ਆ ਬਾਈ।
ਅੱਛਾ, ਇਹ ਗੱਭਣ ਹੈ, ਸੌਰੀ।
ਜੀ ਬਾਈ ਜੀ।
ਖੋਲੀ ਬਾਈ। ਸੋ ਦੋਸਤੋ, ਇਹ ਗੱਭਣ ਵੈੜ ਪਹਿਲਾ ਸੂਆ ਸੂਗੀ, ਚੌਗ ਵਾਲਾ ਇੱਕ ਦੰਦ ਇਹਨੇ ਹਜੇ ਤੋੜਿਆ। 1,65,000 ਫਿਕਸ ਹਵਾਨਾ, ਹੱਥੀਂ ਚੁਆਈ ਵਾਲਾ ਥਣ, ਰੰਗ ਰੂਪ ਜਦੋਂ ਬਾਹਰ ਨਿਕਲੂਗੀ ਤੁਸੀਂ ਦੇਖ ਲੈਣਾ, ਚੰਗੀ ਅਗਾੜੀ ਹੈ।
ਬਹੁਤ ਪਿਆਰਾ ਜਾਨਵਰ ਆ ਬਾਈ।
ਫੇਸ ਬਹੁਤ ਸੋਹਣਾ ਦੋਸਤੋ, ਦੇਖੋ ਇਹਦਾ ਢਾਂਚਾ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ। ਕਮਾਲ ਆ ਬਈ, ਹੱਥੀਂ ਚੁਆਈ ਵਾਲਾ ਥਣ ਦੋਸਤੋ, ਸੋਹਣੀ ਅਗਾੜੀ ਆ, ਅੱਗੋਂ ਵੀ ਹਵਾਨਾ ਸੋਹਣਾ। ਬਾਕੀ ਫੇਸ ਤੁਸੀਂ ਦੇਖ ਸਕਦੇ ਹੋ, ਨਰੋਆ ਢਾਂਚਾ ਮਜ਼ਬੂਤ ਬੰਦੇ ਬਈ। ਸੋ ਇਹ ਪਹਿਲੇ ਨੰਬਰ ਤੇ, ਇਹਦੇ ਨਾਲ ਇੱਕ ਹੋਰ ਵੈੜ, ਇਹ ਵੀ ਗੱਭਣ ਆ ਬਈ ਇਹ ਵੀ?
ਹਾਂ ਵੀ ਜਗਜੀਤ, ਇਹ ਦੋ ਦੰਦ ਆ ਬਾਈ ਵੱਛੀ।
ਠੀਕ ਹੈ।
ਇਹ ਵੱਛੀ ਵੀ ਦਿਨ ਲੈਂਦੀ ਆ ਹਜੇ।
ਕਾਲੇ, ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ ਵੀਰੇ, ਇਹ ਵੀ 1,65,000 ਰੁਪਏ ਦੀ ਵੱਛੀ ਦੇ ਦਾਂਗੇ, ਮੁੱਲ ਜਿਹੜਾ ਮਰਜ਼ੀ ਕਰਾ ਲਗੇ। ਇਹ ਕਲਾਸ ਜਾਨਵਰ ਆ, ਜਿੱਦੇ ਤਿਆਰ ਹੋਇਆ ਜਗਜੀਤ ਬਾਈ, ਇਹਨਾਂ ਦੀ ਜਿੰਨੀ ਮਰਜ਼ੀ ਤਾਰੀਫ ਕਰ ਲਾ ਉਨੀ ਥੋੜੀ ਆ।
ਖੋਲ।
ਜਿਹੜੇ ਆਪਾਂ ਕਹਿ ਦਿੰਦੇ ਆ ਨਗੀਨੇ ਜਾਨਵਰ, ਪਲੂਣ ਵੱਛੀਆਂ, ਦੋ ਦੋ ਦੰਦ, ਉਹ ਚੀਜ਼ਾਂ।
ਸੋ ਦੋਸਤੋ, ਪਹਿਲਾ ਸੂਆ, ਦੋ ਦੰਦ, ਦਿਨ ਹਜੇ ਲਊਗੀ। ਇਹ ਵੀ ਸੇਮ ਰੇਟ 1,65,000। ਇਹਦਾ ਵੀ ਸੋਹਣਾ ਫੇਸ ਹੈ।
ਬਨਾਵਟ ਦੇਖੋ ਬਾਈ ਅਡਰ ਦੀ ਕਿੰਨੀ ਪਿਆਰੀ ਲੱਗੀ ਵੀ ਆ ਸਟਰਕਚਰ ਵਾਈਜ਼। ਇਹ ਤਾਂ ਕੱਚੀ ਆ ਵੱਛੀ।
ਸੋ ਹਜੇ ਦਿਨ ਲੈਂਦੀ ਹੈ, ਵੈਸੇ ਹਵਾਨਾ ਅੱਜ ਵੀ ਫੁੱਲ ਤਿਆਰ ਦਿਸਦਾ। ਭਲੂਣ ਥੋੜੀ ਥੋੜੀ ਪਾਉਣੀ ਸ਼ੁਰੂ ਕਰਤੀ ਹੈ। ਕਮਾਲ ਆ ਬਈ। ਸੋ ਇਹ 2 ਨੰਬਰ ਦੇ ਉੱਤੇ ਵੈੜ, ਸੇਮ ਰੇਟ ਪਹਿਲਾ ਨੰਬਰ ਤੇ 2 ਨੰਬਰ, ਜਿਹੜੀ ਮਰਜ਼ੀ ਤੁਸੀਂ ਖਰੀਦ ਲਿਓ, ਆ ਕੇ ਦੇਖਿਓ, ਜੋੜਾ ਖਰੀਦੋਗੇ ਮਾਣ ਤਾਨ ਭਰਾ ਕਰ ਦੇਣਗੇ, ਬਾਕੀ ਗੱਲਬਾਤ ਕੀਤਿਆਂ ਸੌਦੇ ਹੁੰਦੇ ਆ।
ਇਸ ਤੋਂ ਅੱਗੇ ਇੱਕ ਹੋਰ ਵੈੜ ਗੱਭਣ ਖੜੀ ਹੈ ਦੋਸਤੋ। ਸੋਹਣਾ ਕੱਦ, ਹੱਥੀਂ ਚੁਆਈ ਵਾਲਾ ਥਣ, ਰੰਗ ਬਲੈਕ ਹੈ ਪਰ ਹਾਈਟ ਲੈਂਥ ਬਹੁਤ ਸੋਹਣੀ। ਕਾਲੇ ਬਾਈ, ਕਿੰਨਵਾਂ ਸੂਆ ਹੈ?
ਇਹ ਦੋ ਦੰਦ ਵੱਛੀ ਆ ਬਾਈ, ਇਹਦੇ 12 ਦਿਨ 13 ਦਿਨ ਪਏ ਆ ਜਗਜੀਤ ਵੀਰੇ।
ਠੀਕ ਹੈ।
ਬਹੁਤ ਪਿਆਰੀ ਵੈੜ ਆ, 25 ਕਿਲੋ ਤੋਂ ਉੱਪਰ ਦੁੱਧ ਦੇ ਦੂ ਇਹ ਵੱਛੀ ਬਾਈ।
ਭਾਅ ਕੀ ਰਹੂਗਾ ਬਾਈ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਗੇ, ਜੈਸ ਨੂੰ 1,25,000 ਰੁਪਏ ਦੀ ਵੱਛੀ ਦੇ ਦਾਂਗੇ।
ਖੋਲੀ ਦੋਸਤੋ, 1.25 ਲੱਖ ਰੁਪਏ ਚ ਸੋਹਣੀ ਵੈੜ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਵਧੀਆ ਬੱਚੇ ਪਾਊਗੀ। ਦੁੱਧ ਭਾਵੇਂ ਗਰਮੀ ਆ ਜੇ ਤਾਂ ਵੀ ਸੋਹਣਾ ਦਿੰਦੀ ਰਹਿਣਾ। ਥਣ ਹੱਥੀਂ ਚਵਾਈ ਵਾਲੇ ਆ, ਹਵਾਨਾ ਫਿਕਸ ਰੱਖੂ, ਪਰ ਅਜੇ ਦਿਨ ਪਏ ਆ। ਦੇਖੋ ਢਾਂਚਾ ਇਹਦਾ। ਇਹ 1.25 ਲੱਖ ਰੁਪਏ ਦੀ ਮਿਲ ਜਾਣੀ ਹੈ। ਘੁਮਾ ਲਿਆ ਬਾਈ। ਸੋ ਇਹ 3 ਨੰਬਰ ਦੇ ਉੱਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ। ਪਸ਼ੂ ਜਿਹੜਾ ਜੱਚਦਾ ਉਹਨੂੰ ਤੁਸੀਂ ਆ ਕੇ ਦੇਖ ਲਓ, ਪਰ ਤੁਹਾਨੂੰ ਪਸੰਦ ਆਉਣਗੀਆਂ ਇਹ ਵੈੜਾਂ। ਜਿਵੇਂ ਇਹ ਵੈੜ ਦਾ ਭਾਅ ਵੀ ਤੁਹਾਨੂੰ ਵੱਤ ਸਿਰ ਲੱਗੂਗਾ। ਇਹ ਤੋਂ ਅੱਗੇ ਇੱਕ ਫਿਕਸ ਜੇ ਹਵਾਨੇ ਦੀ ਗਾਂ। ਕਾਲੇ ਬਾਈ, ਸੂਈ ਵੀ ਹੈ ਜਾਂ ਗੱਭਣ?
ਜਗਜੀਤ ਵੀਰੇ, ਇਹ ਸੂਈ ਇਹਨੇ ਵੱਛੀ ਦਿੱਤੀ ਆ, ਇਹ ਵੈੜ ਵੀ ਸੂਈ ਵੀ ਹੈ। ਇਹ ਤਿੰਨਾਂ ਵੈੜਾਂ ਦਾ ਸੌਦਾ ਹੋ ਗਿਆ ਬਾਈ।
ਸੌਦਾ ਹੋ ਗਿਆ?
ਜੀ ਬਾਈ ਜੀ, ਆ ਤੁਹਾਡੇ ਖੜੇ ਖੜੇ ਵੀਰੇ ਨੇ ਪੈਸੇ ਪਾਏ ਆ। ਇਹ ਆਨਲਾਈਨ ਤਿੰਨ ਵੈੜਾਂ ਜੰਮੂ ਜਾਣਗੀਆਂ।
ਠੀਕ ਹੈ ਸੋ ਦੋਸਤੋ, ਓਕੇ, ਸਾਈ ਇਹਨਾਂ ਦੀ ਆ ਗਈ ਹੈ। ਪਹਿਲਾਂ ਸਾਈ ਨਹੀਂ ਪਹੁੰਚੀ ਸੀ ਤਾਂ ਅਸੀਂ ਵੀਡੀਓ 'ਚ ਲਾ ਲਈਆਂ ਸੀ, ਪਰ ਜਦੋਂ ਉਹਨੂੰ ਤੁਹਾਨੂੰ ਦਿਖਾਉਣੀਆਂ ਸੀ, ਵਾਰੀ ਪਹੁੰਚੀ ਹੈ ਤਾਂ ਉਦੋਂ ਤੱਕ ਉਹ ਭਰਾ ਵੱਲੋਂ ਸਾਈ ਪਹੁੰਚ ਗਈ ਹੈ। ਵਹਿੜਾਂ ਸੂਈਆਂ ਵੀਆਂ ਸੀ, ਸੋਹਣੇ ਹਵਾਨੇ ਸੀ।
ਇਹ ਦੋਂਦੀ ਵੱਛੀ ਸੀਗੀ ਬਾਈ, ਉਹ ਦੂਜਾ ਸੂਆ ਵੈੜ ਸੀ, ਆ ਵੀ ਦੂਜਾ ਸੂਆ ਵੈੜ ਸੀ। ਇਹਨਾਂ ਨੇ ਤਾਂ ਵੱਛੀਆਂ ਹੀ ਬਹੁਤ ਲਾਜਵਾਬ ਦਿੱਤੀਆਂ ਜਗਜੀਤ ਦੋਨਾਂ ਨੇ।
ਅੱਛਾ ਅੱਛਾ, ਇਹ ਦੋਨੇ ਬੱਚੇ ਬਾਹਰ, ਦੋਨੇ ਬੱਚੇ ਠੀਕ ਹੈ।
ਉਹਦੀ ਵਾਈਟ, ਉਹਦੀ ਉਹ ਬੈਠੇ ਦੋਨੇ ਬੱਚੇ। ਹਾਂ, ਦੋਨੇ ਵੱਛੀਆਂ।
ਬੱਬੂ, ਇਹਨੂੰ ਮਾੜਾ ਜਿਹਾ ਤੋਰੀ ਬਈ ਵਿਚਾਰੜੀ ਨੂੰ। ਵੈਸੇ ਦੋਸਤੋ ਤੋਰ ਦਈਏ, ਪਰ ਵਿਕਰੀ ਵਾਸਤੇ ਨਹੀਂ ਗੀ, ਵਿਕ ਚੁੱਕੀ ਹੈ। ਹੁਣ ਵੀਡੀਓ 'ਚ ਖੜੀ ਹੈ ਤਾਂ ਥੋੜਾ ਤੁਹਾਨੂੰ ਇਹਦੀ ਬਣਾਵਟ।
ਤੀਜਾ ਡੰਗ ਆ ਜਗਜੀਤ ਵੀਰੇ, ਅੱਜ 24-25 ਕਿਲੋ ਬੌਲੀ ਹੋਊ ਇਹਦੇ ਕੋਲੇ।
ਅੱਛਾ,
25 ਕਿਲੋ ਇਹਦੀ ਨਾਲ ਦੀ ਕੋਲੇ ਹੋਊ। ਆਹ ਕੱਲ ਸੂਈ ਆ ਗਾਂ, ਇਹਦੇ ਕੋਲੇ ਵੀ ਸਟਾਰਟਿੰਗ ਹੋਊ 28-30 ਕਿਲੋ।
ਠੀਕ ਹੈ। ਉਹ ਦੇਖਿਓ ਵੈੜ ਮਾੜੀ, ਵੈਸੇ ਹੀ ਤੋਰਦੇ ਆ ਦੋਸਤੋ।
ਬਣਾਵਟ ਦੇਖੋ,
ਢਾਂਚਾ ਦੇਖ ਲਓ, ਹਵਾਨਾ ਬਹੁਤ ਸੋਹਣਾ ਫਿਕਸ ਬਿਲਕੁਲ। ਨਾੜਾਂ ਹਵਾਨੇ ਤੇ ਪਿਛਲੇ ਪਾਸਿਓਂ ਵੀ ਦਿਸਦੀਆਂ ਐ, ਸਾਈਡ ਤੋਂ ਦੇਖਾਂਗੇ ਤਾਂ ਵੀ ਬਹੁਤ ਸੋਹਣੀਆਂ ਨਾੜਾਂ ਦਿਸਣਗੀਆਂ। ਢਾਂਚਾ ਦੇਖੋ, ਲਿਆ ਬਾਈ, ਪੂਰੀ ਬਰੀਕੀਆਂ ਦੇ ਵਿੱਚ ਵੈੜ ਦਿਸਦੀ ਹੈ। ਖੈਰ ਇਹ ਵਿਕ ਚੁੱਕੀ ਹੈ ਤੇ ਇਦਾਂ ਦੀਆਂ ਵੈੜਾਂ ਆਉਂਦੀਆਂ ਹੀ ਰਹਿੰਦੀਆਂ, ਤੁਸੀਂ ਕੰਟੈਕਟ ਬਣਾ ਕੇ ਰੱਖ ਸਕਦੇ ਹੋ। ਜਦੋਂ ਪਸ਼ੂ ਸੂ ਪੈਂਦਾ ਫਿਰ ਹਵਾਨਾ ਉਹਦਾ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ, ਕਿਉਂਕਿ ਥੋੜੀ ਭਲੂਣ ਲਹਿ ਜਾਂਦੀ ਹੈ, ਦੁੱਧ ਪਸ਼ੂ ਨਿੱਤ ਭਰਨਾ ਸ਼ੁਰੂ ਕਰ ਦਿੰਦਾ। ਇਹ ਗਾਂ ਵੀ ਵਿਕੀ ਹੋਈ ਹੈ। ਇਹ ਤੋਂ ਅੱਗੇ ਤੁਹਾਨੂੰ ਇੱਕ ਦੋ ਗਾਵਾਂ ਹੋਰ ਹੈ ਜਿਹੜੀਆਂ ਦਿਖਾਵਾਂ।
ਇਹ ਪਲੂਣ ਵੱਛੀ ਹੈ ਜਗਜੀਤ ਵੀਰੇ, ਚਾਰ ਦੰਦ ਆ, ਬਹੁਤ ਜ਼ਿਆਦਾ ਹਾਈ ਕੁਆਲਿਟੀ ਜਾਨਵਰ ਬਣਨਾ ਜਿੱਦੇ ਬਾਈ ਇਹਨੇ ਤਿਆਰ ਹੋਣਾ ਵੈੜ।
ਠੀਕ ਹੈ, ਠੀਕ ਹੈ।
ਪਹਿਲਣ 40 ਕਿਲੋ ਤੋਂ ਪਲੱਸ ਦੁੱਧ ਦੇ ਦੂ ਜਿਹੜੇ ਹਿਸਾਬ ਨਾਲ ਇਹਦਾ ਬਾਡੀ weight।
ਕੀ ਭਾਅ ਰਹਿਣਾ
Jagjit, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,10,000 ਰੁਪਏ ਦੀ ਵੱਛੀ ਦੇ ਦਾਂ।
ਤੋਰੀ? 2.10 ਦੀ ਦੋਸਤੋ ਮਿਲੂਗੀ ਇਹ।
ਹਜੇ ਅਗਾੜੀ ਦੀਆਂ ਗੁੱਠਾਂ ਪੱਟਣੀਆਂ ਸ਼ੁਰੂ ਕੀਤੀਆਂ ਬਾਈ, ਬਾਡੀ weight, ਬਣਤਰ, ਬਰੀਡ ਵਾਈਜ਼ ਕੁਆਲਿਟੀ ਇਹ ਕਲਾਸ ਜਾਨਵਰ ਆ।
ਵਜਨ
ਹਜੇ ਅਗਾੜੀ ਪੱਟਣ ਲੱਗ ਗਈ ਆ।
ਹਜੇ ਤਿਆਰ ਹੋਣਾ ਇਹਨੇ। ਲਿਆ ਬਈ ਵਾਪਸ। 2 ਲੱਖ ਤੇ 10,000 ਇਹਦੀ ਡਿਮਾਂਡ ਰਹੂਗੀ। ਉਹ ਲਾਸਟ ਉੱਤੇ ਇੱਕ ਹੋਰ ਵੈੜ ਜਿਹੜੀ ਤੁਹਾਨੂੰ ਦਿਖਾਵਾਂਗੇ। ਬਈ ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ, ਤੀਜਾ ਸੂਆ ਗਾਂ ਗੀ।
ਹੂੰ।
ਤੇ ਕਹਿ ਚਾਹੇ ਦੂਜਾ ਸੂਆ, ਇਹ 60 ਕਿਲੋ ਤੋਂ ਪਲੱਸ ਦੁੱਧ ਦੇ ਦੂ, ਗਰਮੀ ਨੂੰ ਨਜ਼ਰ ਰੱਖਦੇ ਆ।
ਅੱਛਾ।
ਕਿਸੇ ਕੋਲੇ ਵੀ ਚੱਲੀ ਜਾਵੇ, 55 50 55 55 ਕਿਲੋ ਦੁੱਧ ਦੀ ਆਪਾਂ ਗਾਰੰਟੀ ਦੇ ਦਾਂਗੇ, ਬੰਦਾ ਕੇਅਰ ਵਾਲਾ ਹੋਣਾ ਚਾਹੀਦਾ। ਬੇਮੁੱਲੀ ਗਾਂ ਗੀ ਜਗਜੀਤ, ਜਿੱਦੇ ਤਿਆਰ ਹੋਈ ਦੱਸੂਗੀ ਕੋਈ ਢੰਗ ਜਾਂ ਕੁਆਲਿਟੀ ਕਰੈਕਟਰ ਵਾਈਜ਼ ਵੀ ਮੇਰੇ ਕੋਲੇ ਕਿਹੋ ਜੇ ਢੰਗ ਵੰਗ ਲੱਗੇ ਵੇ।
ਇਹਦਾ ਰੇਟ ਕੀ ਰਹਿਣਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ, 2.5 ਲੱਖ ਰੁਪਏ ਦੀ ਗਾਂ ਦੇਣੀ ਹੈ।
ਠੀਕ ਹੈ, ਤੋਰ ਦਿਆਂਗੇ ਜਾਂ?
ਹਾਂ, ਤੋਰ।
ਸੋ ਦੋਸਤੋ, ਤੋਰ ਕੇ ਦੇਖਦੇ ਹਾਂ। ਫੁੱਲ ਹਾਈਟ ਲੈਂਥ ਹੈ, ਦੁੱਧ ਬਹੁਤ ਚੰਗਾ ਬਾਈ ਕਹਿੰਦਾ ਵੀ ਗਰਮੀ 'ਚ ਵੀ ਦੇਊਗੀ, ਦੁੱਧ ਹਮੇਸ਼ਾ ਸੰਭਾਲਦਾ ਹੀ ਹੁੰਦਾ। ਹਵਾਨਾ ਚੰਗਾ, ਹਾਈਟ ਲੈਂਥ ਢਾਂਚਾ ਉਹ ਦਿਸਦਾ ਹੀ ਹੈ ਵੀਡੀਓ ਦੇ ਵਿੱਚ। ਤੇ ਬਾਕੀ ਇਹ ਵੀ ਗੱਲ ਐਡ ਕਰ ਦਿੰਦਾ ਵੀ ਇਸ ਵਾਰ ਗਾਵਾਂ ਪ੍ਰਤੀ ਖਿੱਚ ਵੀ ਪੰਜਾਬੀ ਭਰਾਵਾਂ ਦੀ ਜਾਂ ਬਾਹਰਲੀਆਂ ਸਟੇਟਾਂ ਦੀ ਇੰਨੀ ਕੁ ਹੈ ਵੀ ਪਸ਼ੂ ਸਾਰੇ ਤੁਸੀਂ ਦੇਖੋਗੇ ਬਹੁਤ ਛੇਤੀ ਵਿਕਦੇ ਆ। ਲਿਆ ਬਾਈ। ਸੋ ਇਹ ਵੀ ਗਾਂ ਫੋਰ ਸੇਲ ਆ ਦੋਸਤੋ, ਇਹਦਾ ਤੀਜਾ ਸੂਆ ਹੈ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਵਧੀਆ ਬੱਚੇ ਪਾਊਗੀ। ਹਵਾਨਾ ਹਜੇ ਕੱਚਾ ਹੈ, ਢਿੱਲੀ ਹੈ, ਢਿੱਲਾ ਹਵਾਨਾ ਦਿਸਦਾ ਕਿਉਂਕਿ ਹਜੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ। ਜਦੋਂ ਪੂਰੀ ਠੋਕਰਾਂ ਤੇ ਆਊਗੀ ਉਦੋਂ ਸਹੀ ਰੁੱਖ ਸਮਝ ਆਉਣੀ ਹੁੰਦੀ ਹੈ। ਵੈਸੇ ਜਿਹੜੇ ਬਰੀਡਿੰਗ ਤੇ ਕੰਮ ਕਰਦੇ ਆ ਜਾਂ ਜਿਹਨਾਂ ਨੂੰ ਪਰਖ ਹੈ ਉਹ ਅੱਜ ਵੀ ਸਮਝਣਗੇ। ਸੋ ਇਹ ਗਾਵਾਂ ਦੋਸਤੋ ਤਿੰਨ ਕੁਦਰਤੀਆਂ ਵੀ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਇਹਨਾਂ ਦੀ ਸਾਈ ਪਹੁੰਚ ਗਈ ਤੇ ਹੁਣ ਤੁਹਾਨੂੰ ਨਹੀਂ ਉਵੇਂ ਦਿਖਾਈਆਂ। ਬਾਕੀ ਨਗ ਜਿਹੜੇ ਪੰਜ ਕੁ ਹੋਰ ਵਿਕਰੀ ਵਾਲੇ ਮੌਜੂਦ ਸੀ ਉਹ ਤੁਹਾਨੂੰ ਦਿਖਾਤੇ। ਸੋ ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। ਇੱਥੇ ਜਦੋਂ ਵੀ ਪਹੁੰਚੋਗੇ ਰੂਟੀਨ 'ਚ ਗਾਵਾਂ ਇਸੇ ਤਰ੍ਹਾਂ ਦੀਆਂ ਤੁਹਾਨੂੰ ਹਰ ਟਾਈਮ ਅਵੇਲੇਬਲ ਹੀ ਮਿਲਣਗੀਆਂ। ਮਿਹਰਬਾਨੀ।